ਲੌਂਗੋਵਾਲ ਜੀ, ਸੂਬਾ ਜਨਰਲ ਸਕੱਤਰ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਵੀਰ ਜੀ, ਕੀ ਕਹਿਣਾ ਚਾਹੋਗੇ ਕਿ ਸਰਕਾਰ ਵੱਲੋਂ ਜਦੋਂ ਸੱਤਾ ਵਿੱਚ ਨਹੀਂ ਆਈ ਸੀ, ਕਿਹਾ ਗਿਆ ਸੀ ਕਿ ਨਸ਼ਿਆਂ ਨੂੰ ਠੱਲ੍ਹ ਪਾ ਲਈ ਜਾਵੇਗੀ। ਹਰਪਾਲ ਚੀਮਾ, ਜੋ ਕਿ ਕੈਬਨਿਟ ਮਿਨਿਸਟਰ ਹਨ, ਖਜ਼ਾਨਾ ਮੰਤਰੀ ਹਨ, ਉਹਨਾਂ ਦੇ ਆਪਦੇ ਇਲਾਕੇ ਵਿੱਚ ਹੀ ਸ਼ਰਾਬ ਵਿਕਦੀ ਰਹੀ ਤੇ ਲੋਕਾਂ ਦੀ ਡੈਥ ਹੋਈ।
ਕਹਿਣ ਨੂੰ ਤਾਂ ਜਦੋਂ ਇਹ ਸੱਤਾ ਦੇ ਵਿੱਚ ਆਈ, ਜਿੱਦਾਂ ਭਗਤ ਸਿੰਘ ਦੀ ਬਸੰਤੀ ਰੰਗ ਬੰਨ੍ਹ ਕੇ ਭਗਵੰਤ ਮਾਨ ਨੇ ਖਟਕੜ ਕਲਾਂ ਦੇ ਵਿੱਚ ਜਾ ਕੇ ਸਹੁੰ ਖਾਧੀ ਸੀ ਕਿ ਮੈਂ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਸੋਚੂੰਗਾ। ਪਰ ਕੀ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਇਹ ਆ ਕਿ ਜਿੱਥੇ ਮਤਲਬ ਲੋਕ ਨੇ ਜਿਹੜੇ ਮਤਲਬ ਆਪਦੇ ਇਨਸਾਫ ਦੇ ਲਈ ਮਤਲਬ ਸੜਕਾਂ ਤੇ ਰੁਲ ਰਹੇ ਹੋਣ? ਤੇ ਨਿੱਕੇ ਨਿੱਕੇ ਤੁਸੀਂ ਵੇਖ ਸਕਦੇ ਹੋ ਕਿ ਜਿਨ੍ਹਾਂ ਦੇ ਪਰਿਵਾਰ ਦਾ ਜੀ ਗਿਆ, 6 ਮਹੀਨਿਆਂ ਦੀ ਇੱਕ ਬੱਚੀ ਹੈ ਜਿਹੜੀ ਗੋਦ ਦੇ ਵਿੱਚ ਚੱਕੀ ਹੋਈ ਆ, ਤੇ ਉਹ ਬੱਚੀ ਨੂੰ ਗੋਦ ਦੇ ਵਿੱਚ ਚੱਕ ਕੇ ਮਤਲਬ ਜਿਹੜਾ ਹੈਗਾ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ। ਇਹ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਆ? ਜਿਹੜਾ ਭਗਵੰਤ ਮਾਨ ਇਹ ਗੱਲਾਂ ਕਰਦਾ ਸੀਗਾ ਕਿ ਜਿਹੜਾ ਹੈਗਾ ਅਸੀਂ ਇਸ ਧਰਤੀ ਦੇ ਉੱਤੋਂ ਨਸ਼ਾ ਖਤਮ ਕਰ ਦਾਂਗੇ, ਅੱਜ ਉਹਨਾਂ ਦੀ ਜਿਹੜਾ ਗੁਰੂ ਆ ਅਰਵਿੰਦ ਕੇਜਰੀਵਾਲ, ਕੱਲ੍ਹ ਉਹਨੂੰ ਈਡੀ ਨੇ ਜਿਹੜਾ ਹੈਗਾ ਸ਼ਰਾਬ ਮਾਫੀਆ ਦੇ ਵਿੱਚ ਹੀ ਫੜਿਆ। ਇਸ ਕਰਕੇ ਜਦੋਂ ਆਪ ਜਿਹੜਾ ਹੈਗਾ ਸ਼ਰਾਬ ਦੇ ਸਰਗਣੇ ਨੇ, ਆਪ ਜਿਹੜੇ ਸ਼ਰਾਬ ਦੇ ਵਪਾਰੀਆਂ ਦੀ ਪਿੱਠ ਥਾਪਣ ਵਾਲੇ ਨੇ, ਤਾਂ ਇਹ ਸ਼ਰਾਬ ਦੇ ਵਪਾਰੀਆਂ ਨੂੰ ਕਿਵੇਂ ਸਜ਼ਾ ਦਵਾ ਦੇਣਗੇ? ਇਹ ਤਾਂ ਲੋਕ ਦਵਾਉਣਗੇ ਜਦੋਂ ਸਜ਼ਾ ਦਵਾਉਣੀ ਆ।
ਸ਼ਰਾਬ।